ਬਾਈ ਜੀ ਉਰੇ ਆਪਾਂ ਕਿੰਨੇ ਹਾਲੀ ਪਾਲੀ ਕਿੰਨੇ ਕ ਜਣੇ ਆਇਆਂਗੇ ਸਾਰੇ ਦੱਸੋ ਮਾਲ ਪਸ਼ੂ ਵਾਲੇ।
ਮਸੂਦੜੇ ਤੋਂ ਆਏ ਹੋਏ ਨੇ ਜੀ।
ਠੀਕ ਆ ਜੀ।
ਆਹ ਮੁੰਡੇ ਆਏ ਹੋਏ ਨੇ। ਕਿਹੜਾ ਪਿੰਡ ਆ? ਸਾਹਨੇਵਾਲ ਤੋਂ ਆਏ ਹੋਏ ਨੇ ਜੀ।
ਠੀਕ ਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਉਰੇ ਮੇਲੇ ਦੇ ਵਿੱਚ ਚੌਂਕੀ ਭਰਾਉਂਦੇ ਨੇ ਬਾਬੇ ਦੇ?
ਮੈਂ ਜੀ ਪਹਿਲੀ ਵਾਰੀ ਆਇਆ ਜੀ।
ਪਹਿਲੀ ਗੱਲ ਆਏ?
ਹਾਂਜੀ।
ਠੀਕ ਆ ਜੀ। ਆਏ ਸਾਲ ਆਇਆ ਕਰੋਗੇ?
ਹਾਂਜੀ ਹਾਂਜੀ।
ਕਿਹੜੇ ਬਾਈ ਆਪਾਂ ਨੂੰ ਦੇਖ ਰਹੇ ਨੇ ਬਾਈ, ਕੀ ਕਹਿਣਾ ਚਾਹੁੰਦੇ ਹੋ ਵੀ ਬਾਈ ਤੁਸੀਂ ਵੀ ਮਾਲ ਪਸ਼ੂ ਉਰੇ ਲੈ ਕੇ ਪਹੁੰਚੋ? ਕੀ ਕਹਿਣਾ ਚਾਹੁੰਦੇ ਹੋ ਕਿਹੜੇ ਆਪਣੇ ਭਰਾ ਨੂੰ?
ਹਾਂਜੀ, ਵੱਧ ਤੋਂ ਵੱਧ ਕਹਿਣਾ ਜੀ ਮਾਲ ਲੈ ਕੇ ਆਉਣ ਉਰੇ ਜੀ।
ਹਾਂਜੀ, ਜਿੰਨੇ ਮਰਜ਼ੀ ਆਉਣ, ਜਿੰਨੇ
ਠੀਕ ਆ ਜੀ।
ਵੱਧ ਤੋਂ ਵੱਧ ਮਾਲ ਆਵੇ ਜੀ ਉਰੇ।
ਸਾਡੇ ਪਾਲੀ ਭਾਈ ਨੇ ਸਭ ਉਰੇ ਚੌਂਕੀ ਭਰਾਇਆ ਕਰਨ ਆਉਣ ਤੇ ਰੌਣਕ ਵਧਾਉਣ ਬਾਬੇ ਦੀ।
ਠੀਕ ਆ ਜੀ। ਠੀਕ ਆ ਜੀ। ਬਾਈ ਚੌਂਕੀ ਭਰਾਉਣ ਨਾਲ ਬਾਈ ਤੰਦਰੁਸਤੀ ਬਣੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਕਾਲੇ ਨਾਲ ਕਰਾਉਂਦੇ ਆ ਗੱਲਬਾਤ। ਕਾਲੇ, ਦੱਸ ਫਿਰ ਸਾਰੇ ਬਾਈਆਂ ਨੂੰ ਵੀ ਕੀ ਬਾਬੇ ਦਾ ਉਰੇ ਮੇਲੇ ਤੇ ਕੀ ਗੱਲਬਾਤ ਆ।
ਮੇਲਾ ਜੀ ਬਹੁਤ ਵਧੀਆ ਭਰਦਾ ਜੀ।
ਠੀਕ ਆ ਜੀ।
ਹਾਂਜੀ।
ਤੈਨੂੰ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ ਉਰੇ?
ਮੈਨੂੰ ਜੀ ਜਦ ਹੀ ਸੱਤ ਸਿੰਮਰੀਆ ਜੱਦੇ ਹੀ ਆਉਣੇ ਆ ਜੀ।
ਠੀਕ ਹੈ ਜੀ।
ਸਾਰੇ ਆ ਭਾਈ ਹੈ ਮੇਰੇ।
ਠੀਕ ਆ ਜੀ।
ਹਾਂਜੀ।
ਕਿੱਥੋਂ ਕਿੱਥੋਂ ਆਏ ਹੋਏ ਨੇ ਬਾਈ ਸਾਰੇ? ਉਰੇ ਆ ਪੁੱਤ ਓਏ, ਆਹ ਦੇਖੋ ਬਾਈ ਛੋਟਾ ਬਾਈ ਆਪਣਾ ਛੋਟਾ ਭਾਈ ਕਹਿੰਦਾ ਦੇਖੋ ਬੱਕਰੀਆਂ ਦੇ ਵਿੱਚ ਆਇਆ ਹੋਇਆ ਹੈਗਾ। ਬਹੁਤ ਸ਼ੌਂਕ ਦੇ ਨਾਲ ਕਹਿੰਦਾ ਬਾਈ, ਕਹਿੰਦਾ ਬੱਕਰੀਆਂ ਦੇ ਨਾਲ ਜਾਣਾਗਾ। ਤਾਂ ਪੁੱਤ ਕਿੰਨਾ ਟਾਈਮ ਹੋ ਗਿਆ ਤੈਨੂੰ ਆਉਂਦੇ ਨੂੰ? ਦੋ ਮਹੀਨਾ ਹੋ ਗਿਆ ਹੈਂ?
ਹਾਂ,
ਬੱਕਰੀਆਂ ਤੇ ਜਾਊਂਗਾ ਹੈ। ਠੀਕ ਹੈ ਜੀ। ਕਿਹੜਾ ਪਿੰਡ ਆ ਤੇਰਾ?
ਕੱਦਵਾਂ ਜੀ।
ਕਦੋਂ ਆ? ਠੀਕ ਆ ਬਾਈ ਜੀ। ਬਹੁਤ ਸ਼ੌਂਕ ਦੇ ਨਾਲ ਕਹਿੰਦਾ ਬਾਈਆਂ ਦੇਖੋ ਸਾਰੇ ਸਾਰੇ ਬਾਈ ਦੇਖੋ ਚਾਦਰੇ ਚੂਦਰੇ ਲਾ ਕੇ ਵਧੀਆ ਸ਼ੌਂਕ ਦੇ ਨਾਲ ਆਏ ਹੋਏ ਨੇ ਬਹੁਤ ਦੂਰੋਂ ਦੂਰੋਂ ਬੱਕਰੀਆਂ ਆਪਣੇ ਬਾਬਾ ਜੀ ਦੇ ਚੌਂਕੀ ਭਰਾਉਣ।
ਬੱਕਰਾ ਵੀ
ਮੇਲਾ ਭਰਿਆ ਹੋਇਆ ਦੇਖੋ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਕਾਲੇ?
ਪਹਿਲਾਂ ਤੋਂ ਹੀ ਕਰਦੇ ਆ ਜੀ, ਛੇ ਸਾਲ ਦੇ।
ਠੀਕ ਆ ਜੀ। ਪੁਰਾਣੇ ਬੰਦੇ ਹੋ?
ਹਾਂਜੀ
ਠੀਕ ਆ ਜੀ।
ਤੈਨੂੰ ਦੱਸਿਆ ਜੀ, ਤੀਜੀ ਪੀੜ੍ਹੀ ਹੋ ਗਈ ਸਾਡੀ,
ਹਾਂਜੀ।
ਠੀਕ ਆ ਜੀ।
ਤੀਜੀ ਇਹਦੀ ਹੋ ਗਈ, ਤੀਜੀ ਸਾਡੀ ਆ।
ਨਾ ਹੁਣ ਚੌਥੀ ਹੋ ਗਈ ਮੇਰੀ।
ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ
ਬਾਈ ਦੀ ਚੌਥੀ ਹੋ ਗਈ ਪੀੜ੍ਹੀ। ਠੀਕ ਆ। ਬਾਈ ਕਹਿੰਦਾ ਨਾਲ ਕਹਿੰਦਾ ਹੁਣ ਬਾਈ ਬੱਚੇ ਵੀ ਗਾਹਾਂ ਬੱਕਰੀਆਂ ਦੀ ਕੰਮ ਕਰਦੇ।
ਹਾਂਜੀ ਹਾਂ।
ਠੀਕ ਆ। ਤੇ ਬਣਾਉਣੇ ਆ ਗੱਲਬਾਤ ਕੋਈ ਬਾਈ, ਕੋਈ ਤਜਰਬਾ ਦੱਸੋ
ਇੱਧਰ ਆ।
ਕੋਈ ਨਹੀਂ, ਬਸ ਇਹ ਕਰਦੇ ਨੇ ਗੱਲ।
ਬਾਈਆਂ ਨੂੰ, ਬੱਕਰੀਆਂ ਵਾਲਿਆਂ ਨੂੰ, ਕੋਈ ਹਾਲੀ ਭਾਲੀਆਂ ਨੂੰ, ਆਪਣੇ ਕਿਹੜੇ ਅੱਜ ਵੀ ਭਰਾ ਨੇ।
ਆਹ ਸਾਡੇ ਵੱਡੇ ਭਰਾ ਖੜੇ, ਕਰੋ ਗੱਲ ਇਹਨਾਂ ਨਾਲ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਆਪਣਾ ਬੱਕਰੀਆਂ ਦਾ ਕੰਮ ਕਰਦੇ ਨੂੰ?
ਮੈਨੂੰ ਚੌਥੀ ਪੀੜ੍ਹੀ ਹੋ ਗਈ ਜੀ ਇਹ ਕੰਮ ਕਰਦੇ ਨੂੰ। ਸਾਡੇ ਬਜ਼ੁਰਗ ਵੀ ਕਰਦੇ ਸੀ, ਗਾਹਾਂ ਬਾਪ ਵੀ ਕਰਦੇ ਸੀ, ਅਸੀਂ ਵੀ ਕਰਦੇ ਹਾਂ, ਸਾਡੇ ਬੱਚੇ ਵੀ ਗਾਹਾਂ ਕਰਦੇ ਨੇ।
ਠੀਕ ਆ ਬਾਪੂ ਜੀ। ਠੀਕ ਆ ਜੀ।
ਹਾਂ ਜੀ।
ਬਾਪੂ ਜੀ, ਕਿਵੇਂ ਗੱਲ ਕਰੀ ਗੱਲ ਗੱਲ ਕਰੀ ਜਾਵੇ ਬੱਕਰੀਆਂ ਦੀ ਵੀ ਸਾਂਭ ਸੰਭਾਲ ਦੀ ਗੱਲ ਹੈ ਵੀ ਕਿਵੇਂ ਸਾਂਭਦੇ ਬੱਕਰੀਆਂ ਨੂੰ?
ਸਾਂਭ ਸੰਭਾਲ ਇੱਕਣਾ ਜੀ, ਘਰ ਦੇ ਵਿੱਚ ਜੇ ਸੰਭਾਲਦਾ ਬੰਦਾ ਤਾਂ ਮਤਲਬ ਇਹਦੀ ਕਮਾਈ ਘੱਟ ਆ, ਜੇ ਬਾਹਰ ਚਾਰ ਕੇ ਕਰਦਾ, ਘਰੇ ਵੀ ਪਾਉਂਦਾ ਤਾਂ ਵੀ ਕਮਾਈ ਬਹੁਤ ਆ ਇਹ 'ਚ।
ਠੀਕ ਆ ਜੀ।
ਹੁਣ ਮੈਨੂੰ ਚੌਥੀ ਪੰਜਵੀਂ ਪੀੜ੍ਹੀ ਹੋ ਗਈ, ਮੇਰੇ ਕੋਲ ਭੇਡਾਂ ਵੀ ਨੇ, ਬੱਕਰੀਆਂ ਵੀ ਨੇ, ਬਹੁਤ ਵਧੀਆ ਕਮਾਈ ਆ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਭੈਣ ਭਾਈ ਕਰ ਸਕਦਾ ਤਾਂ ਹਿੰਮਤ ਕਰ ਵੀ ਸਕਦਾ।
ਠੀਕ ਆ ਬਾਪੂ ਜੀ, ਕਰ ਸਕਦਾ ਜੀ।
ਹਾਂ ਜੀ।
ਹੁਣ ਕਿਹੜੇ ਬਾਪੂ ਨਵੇਂ ਬੰਦੇ ਰੱਖੀ ਜਾਂਦੇ ਨੇ ਬੱਕਰੀਆਂ, ਉਹਨਾਂ ਨੂੰ ਰੱਖਣੇ ਚਾਹੀਦੀਆਂ ਕਿ ਨਾ ਰੱਖਣੇ ਚਾਹੀਦੀਆਂ ਨੇ?
ਹਾਂ ਜੀ, ਰੱਖਣੀਆਂ ਚਾਹੀਦੀਆਂ ਨੇ ਜੀ।
ਠੀਕ ਆ ਜੀ।
ਹਾਂ ਜੀ।
ਤੇ ਹੁਣ ਵਿੱਚ ਬੰਦੇ ਕਹਿ ਦਿੰਦੇ ਬਾਈ ਜੀ ਕਹਿੰਦਾ ਬੱਕਰੀਆਂ ਵਾਲੇ ਉਹੀ ਮਾਰੀ ਜਾਂਦੇ ਵੀ ਕਮਾਈ ਦੀ ਗੱਲ ਨਹੀਂ ਹੈਗੀ। ਬਾਪੂ ਜੀ, ਤੁਸੀਂ ਐਂ ਲਾ ਲਓ ਵੀ ਚਾਰ ਪੀੜ੍ਹੀਆਂ ਫੇਰੇ ਹੋ ਗਏ ਨੇ ਜੇ ਕੋਈ ਕਮਾਈ ਹੈਗੀ ਆ।
ਹਾਂ ਜੀ। ਹਾਂ ਹਾਂ ਜੀ।
ਠੀਕ ਹੈ ਜੀ ਗੱਲ। ਆਪਾਂ ਨਹੀਂ ਆਪਾਂ ਕਹਿੰਦੇ ਬੰਦਾ ਵੀ ਸਾਲ ਛੇ ਮਹੀਨਾ ਬਾਅਦ ਬੰਦਾ ਪਸ਼ੂ ਵੇਚ ਦਿੰਦਾ ਗਾ, ਕਮਾਈ ਬਹੁਤ ਸੋਹਣੀ ਹੁੰਦੀ ਆ।
ਹਾਂ ਜੀ। ਹਾਂ ਜੀ।
ਬਾਪੂ ਜੀ, ਤੁਸੀਂ ਕਮਾਈ ਇਹਨਾਂ ਤੋਂ ਕਿੱਦਾਂ ਲੈਣੇ ਦੁੱਧ ਵੇਚ?
ਇਹ ਕਮਾਈ ਇੱਕਣ ਹੋ ਜਾਂਦੀ ਆ ਜੀ, ਜਦ ਮਤਲਬ ਆਪਾਂ ਆਪਣਾ ਮਨ ਨਹੀਂ ਕਰਦਾ ਪਰ ਇਹ ਸਾਂਭਣ ਨੂੰ, ਆਪਣਾ ਮਨ ਅੱਕ ਜਾਂਦਾ ਇਹ ਚੀਜ਼ ਤੋਂ, ਨਹੀਂ ਕਰ ਸਕਦੇ ਆਪਾਂ, ਤਕਲੀਫ ਮੰਨ ਜਾਂਦੇ ਹਾਂ, ਮਤਲਬ ਉਹ ਕਮਾਈ ਨਹੀਂ ਇਹ ਉਹ ਬੰਦਾ ਨਹੀਂ ਕਰ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਕਰ ਨਹੀਂ ਸਕਦੇ।
ਅਸੀਂ ਤਾਂ ਹੁਣ ਅੱਕਦੇ ਵੀ ਨਹੀਂ, ਥੱਕਦੇ ਵੀ ਨਹੀਂ, ਕੁਛ ਨਹੀਂ ਕਰਦੇ ਅਸੀਂ।
ਠੀਕ
ਸਾਨੂੰ ਸਾਰੀ ਕੋ ਕਮਾਈ ਇਹ 'ਚ ਤਾਂ ਹੀ ਆਉਂਦੀ ਆ।
ਵੀ ਮਨ ਮਾਰਨਾ ਪੈਂਦਾ ਨਾ।
ਹਾਂ, ਮਨ ਮਾਰਨਾ ਪੈਂਦਾ।
ਠੀਕ ਆ ਬਾਪੂ ਜੀ। ਬਾਪੂ ਜੀ, ਹੁਣ ਤੱਕ ਬੱਕਰੀਆਂ ਤੋਂ ਆਪਾਂ ਨੇ ਕੀ ਬਣਾਇਆ ਹੈਗਾ, ਕੀ ਕਮਾਇਆ?
ਬਹੁਤ ਕੁਛ ਬਣਾਇਆ ਜੀ ਮੈਂ, ਘਰ ਪਾਇਆ, ਨਿਆਣੇ ਪੜ੍ਹਾਏ, ਵਿਆਹੇ, ਵਿਆਹ ਕਰੇ ਸਾਰੇ ਉਹਨਾਂ ਦੇ, ਗਾਹਾਂ ਬਜ਼ੁਰਗਾਂ ਦੀ ਵੀ ਜਿਹੜੇ ਕੋਈ ਉਹਨਾਂ ਦੇ ਵੀ ਕੰਮ ਸੀ ਉਹ ਵੀ ਕਰੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਚੰਗੀ ਗੱਲ ਆ ਬਾਪੂ ਜੀ।
ਹਾਂ ਜੀ, ਹਾਂ ਜੀ,
ਬਾਈ ਹੁਣ ਲੋਕਾਂ ਨੂੰ ਕੰਮ ਕਰਨਾ ਚਾਹੀਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਕਿਹੜੇ ਆਪਾਂ ਹੁਣ ਬੰਦੇ ਕਹਿੰਦੇ ਨੇ ਦੋ ਚਾਰ ਬੱਕਰੀਆਂ ਲੈ ਕੇ ਕੰਮ ਕਰੋ। ਬਾਪੂ ਜੀ, ਹੁਣ ਇਹ ਦੱਸੋ ਵੀ ਕਿਹੜੇ ਬੰਦੇ ਇੱਕ ਦੋ ਬੱਕਰੀਆਂ ਲੈਣ ਜਾਂ ਦੋ ਚਾਰ ਪੰਜ ਸੱਤ ਬੱਕਰੀਆਂ ਤੋਂ ਕੰਮ ਸਟਾਰਟ, ਦਸ ਬੱਕਰੀਆਂ ਤੋਂ ਕੰਮ ਸਟਾਰਟ ਕਰ?
ਨਹੀਂ, ਉਹ ਆਪਣੀ ਗੁੰਜਾਇਸ਼ ਆ। ਦੇਖੋ ਗੱਲ ਆਏ ਆ, ਦੋ ਚਾਰ ਤੋਂ ਵੀ ਬਣਾ ਲਓ, ਦਸ ਤੋਂ ਵੀ ਬਣਾ ਲਓ, ਜਾਣੀ ਕਮਾਈ ਦਸ ਬੱਕਰੀਆਂ ਕਰਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਦੋਂ ਘੱਟ ਨਹੀਂ ਕਰਦੀ।
ਹਾਂ, ਆਪਣੇ ਇਹੀ ਮਕਸਦ ਆ ਵੀ ਆਪਾਂ ਇਹੀ ਪੁੱਛਣਾ ਚਾਹੁੰਦੇ ਹਾਂ, ਬੰਦੇ ਕਹਿੰਦਾ ਵਿੱਚ ਕਹਿੰਦੇ ਨੇ ਵੀ ਇੱਕ ਦੋ ਬੱਕਰੀਆਂ, ਇੱਕ ਦੋ ਬੱਕਰੀਆਂ ਕੁਛ ਨਹੀਂ ਦਿੰਦੀਆਂ।
ਹਾਂ, ਨਹੀਂ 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 ਨਹੀਂ, ਇਹ ਨਹੀਂ ਕਰਦੀਆਂ।
ਠੀਕ ਹੈ ਜੀ।
ਹਾਂ ਜੀ,
ਫਿਰ ਬਾਪੂ ਜੀ, ਤੁਸੀਂ ਮੇਮਣੇ ਮੂਮਣੇ ਵੇਚਦੇ ਹੋ ਜਾਂ ਦੁੱਧ ਵੇਚਦੇ ਹੋ?
ਹਾਂ, ਮੇਮਣੇ ਵੇਚਦੇ ਆ, ਦੁੱਧ ਪਾਉਂਦੇ ਆ, ਬੱਕਰੀ ਵੇਚ ਦਿੰਦੇ ਆ। ਜਿਹੜੀ ਕੋਈ ਸਾਡੇ ਵੇਚਣ ਵਾਲੇ ਸਾਡੇ ਤੋਂ ਵਪਾਰੀ ਲੈਣ ਆਉਂਦੇ ਨੇ, ਅਸੀਂ ਉਹ ਵੀ ਦੇ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ,
ਕਿਵੇਂ ਹੁਣ ਬਾਪੂ ਆਹ ਗੱਲ ਕਰੀਏ ਬੱਕਰੀਆਂ ਦੀ, ਪੁਰਾਣੀਆਂ ਬੱਕਰੀਆਂ ਸਾਂਭੀਆਂ ਨੇ ਤੁਹਾਡੀਆਂ, ਹਨਾ?
ਹਾਂ ਜੀ, ਹਾਂ,
ਠੀਕ ਆ। ਹੁਣ ਬਾਈ ਪਿੱਛੇ ਬੱਕਰੀਆਂ ਕਹਿੰਦਾ ਬੰਦਿਆਂ ਨੇ ਪੈਸਿਆਂ ਦੇ ਖਾਤਰ ਨਾਲ ਖਤਮ ਕਰਤੇ ਹਨਾ, ਵਿੱਚ ਵੇਚ ਵੇਚ ਕੇ।
ਹਾਂ ਜੀ, ਹਾਂ ਜੀ, ਹਾਂ ਜੀ।
ਹੁਣ ਕਿਵੇਂ ਬਾਈ ਕਹਿੰਦਾ ਆਹ ਪੁਰਾਣੀਆਂ ਬੱਕਰੀਆਂ ਸਾਂਭੀ ਬੈਠੇ ਨੇ, ਵੱਡੀਆਂ ਬੱਕਰੀਆਂ ਸਾਂਭੀ ਬੈਠੇ ਨੇ।
ਨਹੀਂ, ਇਹ ਗੱਲ ਐ ਹੁੰਦੀ ਆ ਜੀ, ਇਹਦੇ ਵਿੱਚ ਸਾਡੀ ਆਹ ਬੱਕਰੀ ਆ, ਸਾਨੂੰ ਪਤਾ ਵੀ ਸਾਡਾ ਰੁਜ਼ਗਾਰ ਆ, ਅਸੀਂ ਇਹਨੂੰ ਵੇਚ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਸਾਨੂੰ ਆਪ ਪਤਾ ਵੀ ਇਹ ਕਮਾਈ ਸਾਡੀ ਬੰਦ ਹੁੰਦੀ ਜਾਂਦੀ ਆ, ਇਹ ਸਾਨੂੰ ਕਮਾਈ ਦਿੰਦੀ ਆ।
ਬੰਦ ਹੁੰਦੀ ਆ, ਕਮਾਈ ਦਿੰਦੀ।
ਅਸੀਂ ਕਮਾਈ ਉਹ ਬੱਕਰੀ ਦੀ ਕਰੋ ਜਿਹੜੀ ਬੱਕਰੀ ਸਾਨੂੰ ਗਾਂ ਗੁੰਜਾਇਸ਼ ਨਹੀਂ ਦਿੰਦੀ।
ਇੱਧਰ ਆ ਜਾ, ਮੈਂ ਤਾਂ ਬਣਾ ਲਈ ਬਹੁਤ।
ਹੂੰ,
ਬਾਪੂ ਜੀ, ਇੱਕ ਬੱਕਰੀ ਤੋਂ ਕਮਾਈ ਕਿੰਨੀ ਕੁ ਲੈ ਲੈਣੇ ਆਪਾਂ?
ਹੈਂ,
ਇੱਕ ਬੱਕਰੀ ਕਮਾਈ ਕਿੰਨੀ ਕੁ ਦੇ ਜਾਂਦੇ ਸਾਲ ਦੀ,
ਸਾਲ ਦੇ ਵਿੱਚ ਦੇ ਦਿੰਦੀ ਆ, ਵੀਹ ਹਜ਼ਾਰ ਵੀ ਦੇ ਦਿੰਦੀ ਆ, ਪੱਚੀ ਵੀ ਦੇ ਦਿੰਦੀ ਆ।
ਖਰਚਾ ਕੱਢ ਕੇ?
ਖੜਾ ਰਹਿਣ ਦੇ,
ਹਾਂ ਹਾਂ ਹਾਂ, ਇਹਦੇ
ਠੀਕ ਹੈ ਜੀ, ਬਹੁਤ ਵਧੀਆ ਗੱਲ ਆ ਵੀ ਖਰਚਾ ਕੱਢ ਕੇ ਬੱਕਰੀ।
ਉਹ ਖੜਾ ਰਹਿਣ ਦੇ ਹਲੇ।
ਬੱਚੇ ਵਿਕ ਜਾਂਦੇ ਨੇ, ਦੁੱਧ ਵਿਕ ਜਾਂਦਾ, ਵੀਹ ਪੱਚੀ ਹਜ਼ਾਰ ਰੁਪਈਆ ਇਹ ਸਾਲ 'ਚ ਕਮਾਈ ਦਿੰਦੀ ਆ।
ਠੀਕ ਹੈ ਜੀ, ਦੇ ਦਿੰਦੀ ਆ। ਠੀਕ ਆ, ਬਹੁਤ ਵਧੀਆ ਲੱਗਿਆ ਬਾਪੂ ਜੀ, ਧੰਨਵਾਦ ਤੁਹਾਡਾ।
ਹਾਂ ਜੀ, ਹਾਂ ਜੀ, ਹਾਂ ਜੀ।
ਕਾਲੋ ਨੂੰ ਇੱਧਰ ਘੁਮਾ।
ਤੇ ਸਾਨੂੰ ਟਾਈਮ ਕੱਢ ਕੇ ਤੁਸੀਂ ਸਾਡੇ ਲਈ ਵੀ ਆਏ ਹੋਗੇ। ਹਾਂ, ਕਰਾਉਣੇ ਬਾਈਆਂ ਨਾਲ ਗੱਲਬਾਤ।
ਹਾਂ, ਬਾਈਆਂ ਨੂੰ ਵੀ ਪੁੱਛ ਕਿਵੇਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕਿਹੜਾ ਪਿੰਡ ਆਪਣਾ?
ਆਹੀ ਆਈ ਚਣਕੋਈਆਂ ਕਲਾਂ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬੱਕਰੀਆਂ ਦਾ ਕੰਮ ਕਰਦੇ ਨੂੰ?
ਟਾਈਮ ਹੋ ਗਿਆ ਜੀ, ਚੌਥੀ ਪੀੜ੍ਹੀ ਹੈ ਜੀ।
ਚੌਥੀ ਪੀੜ੍ਹੀ।
ਹਾਂਜੀ,
ਠੀਕ ਆ, ਵਧੀਆ ਕੰਮ
ਕੰਮ ਵਧੀਆ ਜੀ। ਜੇ ਆਪਾਂ ਇਹਨਾਂ ਕਨੀ ਝਾਕਾਂਗੇ ਤਾਂ ਆਪਣੇ ਕਨੀ ਝਾਕਦੀਆਂ ਨੇ ਇਹ।
ਝਾਕਦੇ
ਜੇ ਹੁਣ ਆਪਾਂ ਇਹਨਾਂ ਕਨੀ ਦੇਖਣਾ ਹੀ ਨਹੀਂ, ਫੇਰ ਕੁਛ ਨਹੀਂ ਕੱਢਣ ਨੂੰ।
ਦਿੰਦੇ ਆ।
ਜਿੰਨਾ ਆਪਾਂ ਇਹਨਾਂ ਕਨੀ ਨੂੰ ਦੇਖਾਂਗੇ, ਫੇਰ ਨਹੀਂ ਮਰਨ ਦਿੰਦੀਆਂ ਇਹ।
ਠੀਕ ਹੈ ਜੀ, ਮਾਰਨੀ ਦਿੰਦੇ ਆ।
ਹਾਂਜੀ,
ਠੀਕ ਹੈ ਜੀ। ਤੇ ਬਾਈ ਜੀ, ਕਮਾਈ ਕਿਵੇਂ ਲੈਂਦੇ ਬੱਕਰੀਆਂ ਤੋਂ?
ਕਮਾਈ ਜੀ ਅਲੱਗ-ਅਲੱਗ ਤਜਰਬੇ ਨੇ,
ਠੀਕ ਹੈ ਜੀ,
ਅੱਡੋ ਅੱਡੀ ਆਪਾਂ ਕਹਿ ਦਈਏ ਬੱਕਰੀਆਂ ਵਾਲਿਆਂ ਦੇ ਸਾਰਿਆਂ ਦੇ, ਕਿਸੇ ਦੇ ਕਿੱਦਾਂ, ਕਿਸੇ ਦੇ ਕਿੱਦਾਂ।
ਠੀਕ ਹੈ ਜੀ। ਨਹੀਂ ਵੀ ਬੱਕਰੀਆਂ ਤੁਸੀਂ ਦੁੱਧ ਵੇਚਦੇ ਹੋ ਜਾਂ ਬੱਕਰੀਆਂ ਦੇ ਬੱਚੇ ਵੇਚਦੇ ਹੋ?
ਹਾਂ, ਦੁੱਧ ਵੀ ਪਾਉਂਦੇ ਆ, ਸਲਾਰੂ ਵੀ, ਕਈ ਸਲਾਰੂ ਚੁਕਾ ਦਿੰਦੇ ਨੇ, ਦੁੱਧੇ ਪਾਉਂਦੇ ਨੇ ਇਕੱਲਾ।
ਠੀਕ ਹੈ ਜੀ,
ਅਸੀਂ ਜਾਣੀ ਸਲਾਰੂ ਵੀ ਪਾਲਦੇ ਆ, ਪਾਲ ਕੇ ਫੇਰ ਦੁੱਧ ਪਾਉਂਦੇ ਆ, ਮਤਲਬ ਜਦੋਂ ਸਲਾਰੂ ਪਲ ਗਿਆ ਹੈ ਨਾ,
ਠੀਕ ਹੈ ਜੀ, ਵੀ ਉਦੋਂ ਦੁੱਧ ਪਾਉਂਦੇ ਹੋ ਜੀ। ਠੀਕ ਹੈ ਜੀ।
ਹਾਂਜੀ, ਐ ਨਹੀਂ ਹੈਗਾ ਵੀ ਸਲਾਰੂ ਨੂੰ ਦੁੱਧ ਘੱਟ ਸੱਟਤਾ।
ਠੀਕ ਹੈ ਜੀ। ਬੱਕਰਾ ਬੱਚੇ ਜੇ ਗੱਲ ਕਰੀਏ ਕਿੱਥੇ ਕੁ ਤੱਕ ਬੱਕਰਾ ਵੇਚਦੇ ਨੇ ਜੀ ਆਪਾਂ ਬੱਕਰਾ ਪੱਠ?
ਬੱਚਾ ਜੇ ਵਧੀਆ ਫਿਰ ਤਾਂ ਸੱਤ ਅੱਠ ਹਜ਼ਾਰ ਦਾ ਵਿਕ ਜਾਂਦਾ, ਜੇ ਥੋੜ੍ਹਾ ਜਿਹਾ ਰੇਮ ਆ ਤਾਂ ਪੰਜ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ। ਪੰਜ ਤੋਂ ਹੋ ਜਾਂਦਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਵੀ ਕਹਿੰਦਾ ਭਾਵ ਵੀ ਬੱਕਰਿਆਂ 'ਚ ਕਮਾਈ ਦੀ ਘਾਟ ਨਹੀਂ ਹੈਗੀ, ਕਮਾਈ ਵਧੀਆ।
ਕਮਾਈ ਬਹੁਤ ਆ ਜੀ ਇਹਦੀ, ਜੇ ਆਪਾਂ ਇਹਨਾਂ ਕਨੀ ਦੇਖਦੇ ਹਾਂ।
ਠੀਕ ਹੈ ਜੀ। ਦੇਖਦੇ ਹਾਂ।
ਜੇ ਹੁਣ ਪੁੱਛਣੀ ਹੀ ਨਹੀਂ ਹੈਗੀਆਂ ਫਿਰ ਤਾਂ ਕੋਈ ਵੀ ਕੰਮ, ਚਾਹੇ ਖੇਤੀ ਆ ਜਿਹਦਾ ਆਪਾਂ- ਹਾਂਜੀ ਹਾਂਜੀ, ਇਹ ਹਾਜ਼ਰ ਭਾਲਦੀਆਂ ਨੇ ਚੌਵੀ ਘੰਟੇ ਵਿੱਚ।
ਹਾਂ ਜੀ, ਜੇ ਗੌਰ ਨਹੀਂ ਕਰਾਂਗੇ। ਸਹੀ ਗੱਲ ਹੈ ਜੀ। ਹਾਜ਼ਰ ਭਾਲਦੀਆਂ ਨੇ।
ਸਾਜਰੇ ਬੰਦਾ ਵਿੱਚ ਜਿਹੜਾ ਵੜਦਾ ਇਹਨਾਂ ਦੇ, ਉਹਦੇ ਤਾਂ ਨਹੀਂ ਇਹ ਸੜਦੀਆਂ ਘਾਟ ਕਾਸੇ ਦੀ ਵੀ।
ਵੜਦਾ ਜੀ। ਠੀਕ ਹੈ ਜੀ।
ਹਾਂਜੀ,
ਤੇ ਉਰੇ ਆਪਣੇ ਬਾਬੇ ਦੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਚੌਂਕੀ ਭਰਾਉਂਦਿਆਂ ਨੂੰ?
ਬਾਬੇ ਦੇ ਹੀ ਸਾਡੇ ਦਾਦੇ ਹੋਣੀ ਵੀ ਆਉਂਦੇ ਹੁੰਦੇ ਸੀ ਪਹਿਲਾਂ, ਤੇ ਸਾਡੇ ਡੈਡੀ ਹੋਣੀ।
ਠੀਕ ਹੈ ਜੀ। ਠੀਕ ਹੈ ਜੀ। ਬਾਬਿਆਂ ਨੇ ਕਰਿਆ ਮਾਲੋ ਮਾਲ ਆਪਣਾ ਕੰਮ?
ਹਾਂਜੀ ਹਾਂਜੀ, ਬਹੁਤ ਕੁਛ ਆ ਜੀ।
ਠੀਕ ਹੈ ਜੀ, ਬਹੁਤ ਵਧੀਆ, ਚੰਗੀ ਗੱਲ।
ਜੇ ਆਪਾਂ ਉਹਨੂੰ ਕਹੀ ਜਾਈਏ, ਮਰੂ ਮਰੂ ਕਰੀ ਜਾਈਏ, ਐਂ ਤਾਂ ਚਾਹੇ ਜਹਾਜ਼ ਲੈ ਲਾ ਤਾਂ ਵੀ ਨਹੀਂ ਰੱਜਦਾ ਬੰਦਾ।
ਰਾਜ ਦਾ ਜੀ, ਗੱਲ ਸਹੀ ਹੈ ਜੀ।
ਹਾਂਜੀ,
ਨਾ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਕਿਉਂ ਲਈ ਸਾਡਾ ਮਕਸਦ ਇਹ ਆ ਵੀ ਕਿਹੜੇ ਨਵੇਂ ਭਰਾ ਕੰਮ ਕਰਦੇ ਨੇ ਬਾਈ ਜੀ, ਉਹ ਕਿਹੜਾ ਡੋਲ ਜਾਂਦੇ ਆ ਵਿੱਚ।
ਉਹ ਤਜਰਬਾ ਜ਼ਰੂਰੀ ਆ ਜੀ ਉਹਨਾਂ ਨੂੰ, ਤਜਰਬਾ ਨਹੀਂ, ਤਜਰਬੇ ਕਰਨੀ ਉਹ ਮਾਰ ਕਰ ਦਿੰਦੇ ਨੇ ਉਹ, ਕਿਉਂਕਿ ਬੱਕਰੀ
ਤਜਰਬੇ ਤੋਂ ਬਿਨਾਂ ਨਹੀਂ ਗੱਲ।
ਹਾਂ,
ਸ- ਸਲਾਰੂ ਸੂਪੀ ਸਲਾਰੂ ਮਰ ਜਾਂਦੇ ਨੇ, ਸਾਂਭ ਸੰਭਾਲ ਦਾ ਨਹੀਂ ਪਤਾ,
ਬੱਕਰੀ ਸਵਾਉਣ ਦਾ ਨਹੀਂ।
ਸਹੀ ਗੱਲ ਹੈ ਜੀ।
ਹਾਂ ਸਵਾਉਣ ਦਾ ਨਹੀਂ ਪਤਾ, ਦਵਾਈ ਬੂਟੀ ਕਿਵੇਂ ਦੇਣੀ ਆ।
ਹਾਂ ਜੀ,
ਹੋਰ ਇਹ ਚ ਘਾਟ ਕੋਈ ਨਹੀਂ ਹੈਗੀ। ਜਿੰਨਾ ਚਿਰ ਆਪਾਂ ਨੂੰ ਤਜਰਬਾ ਨਹੀਂਗਾ ਕਿਸੇ ਵੀ ਕੰਮ ਦਾ,
ਸਹੀ ਗੱਲ ਹੈ।
ਉਹਨਾਂ ਚਿਰ।
ਉਹਨਾਂ ਚਿਰ ਤਾਂ ਆਪਾਂ ਪਾਸ ਨਹੀਂ ਹੁੰਦੇ।
ਫਾਸ ਨਹੀਂ ਹੁੰਦੇ।
ਜੇ ਹੁਣ ਆਪਾਂ ਫਸਲੇ ਬੀਜਣੀ ਆ, ਸਿੱਟਾ ਦੇਣਾ, ਉੱਥੇ ਮੁੱਠੀਆਂ ਭਰ ਭਰ ਸਿੱਟੀ ਚੱਲੋ, ਉਹ ਵੀ ਆਪਾਂ ਨੂੰ ਖੰਡਾਉਣ ਦਾ ਤਜਰਬਾ, ਉਹੀ ਇਹ ਚੀਜ਼ ਆ।
ਸਹੀ ਗੱਲ ਹੈ ਜੀ। ਤੇ
ਹਾਂਜੀ।
ਜਦੋਂ ਤਜਰਬਾ ਆ ਗਿਆ ਇਹ ਚ, ਇਹ ਕੋਈ ਘਰੋਂ ਸਿੱਖ ਕੇ ਨਹੀਂ ਆਉਂਦਾ ਹੁੰਦਾ।
ਨਾ ਠੀਕ ਹੈ ਜੀ। ਸਿੱਖ ਕੇ ਨਹੀਂ ਆਉਂਦਾ ਜੀ।
ਹੌਲੀ ਹੌਲੀ ਜਿਹੜੇ ਨਵੇਂ ਨੇ ਉਹ ਵੀ ਸਿੱਖਦੇ ਨੇ, ਮਤਲਬ ਉਹਨਾਂ ਨੂੰ ਥੋੜ੍ਹਾ ਸਹਾਰਾ ਲੈਣਾ ਚਾਹੀਦਾ। ਜਿਹੜੇ ਬੱਕਰੀਆਂ ਵਾਲੇ ਪਹਿਲਾਂ ਨੇ, ਕਈ ਮੂੰਹ ਤਾਂ ਨੂੰ ਚੱਕ ਕੇ ਕਹੀ ਜਾਂਦੇ ਨੇ, ਰੱਖੀ ਬਥੇਰੇ ਫਿਰਦੇ ਨੇ ਇਹ ਸਾਡੇ ਪਿੰਡ ਵੀ, ਪਰ ਉਹ ਬਿਨਾਂ ਐਕਸਰੇ ਤੋਂ ਸਾਰਾ ਕੁਝ ਦੀਂਹਦਾ ਉਹਨਾਂ ਦਾ।
ਬੱਕਰੀਆਂ ਬਾ। ਹਾਂ।
ਉਹਨਾਂ ਦਾ ਫਾਇਦਾ ਕੀ ਆ? ਪੱਛੜੀਆਂ ਦੀਂਦੀਆਂ ਨੇ।
ਪੱਛੜਾਂ ਦੇਖਣ ਲੱਗ ਜਾਂਦੇ ਨੇ, ਸੇਵਾ ਨਹੀਂ ਕਰਦੇ ਹੈਗੇ ਬੰਦੇ ਵਿੱਚ।
ਹਾਂਜੀ ਹਾਂਜੀ, ਹੁਣ ਬੱਕਰੀਆਂ ਤਾਂ ਆਪਣੀਆਂ ਬੈਠੀਆਂ ਨੇ, ਦੇਖ ਲਓ ਤੁਸੀਂ।
ਸਹੀ ਗੱਲ ਹੈ ਜੀ।
ਧੰਨਵਾਦ ਜੀ।
ਪਸ਼ੂ ਨੂੰ ਆਪ ਦੱਸਣਾ ਚਾਹੀਦਾ ਵੀ ਕਹੇ ਤੇ ਨਹੀਂ।
ਕਹੀ ਤੇ ਨਹੀਂ।
ਜੇ ਆਪਾਂ ਕੋਈ ਕਹੀ ਜਾਈਏ ਵੀ ਮੇਰੀ ਵਧੀਆ, ਬੱਕਰੀ ਦੱਸੂਗੀ।
ਨਾ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ, ਬੱਕਰੀਆਂ ਆਪਣੇ ਕੋਲ ਹੈਗੀਆਂ ਪੰਜਾਹ ਕੁ ਦੇ ਗੇੜਾ ਇਹਨਾਂ ਦੇ ਵਿੱਚ, ਛੋਟੇ ਬੜੇ ਨਾ, ਮੇਰਾ ਭਾਈ ਆ ਉਹ ਨਾਲ।
ਕਿੰਨੀਆਂ ਬੱਕਰੀਆਂ ਨੇ ਬਾਈ ਜੀ ਆਪਣੇ ਲਵੇ? ਆ ਤੁਹਾਡੇ ਲਈ ਇਕੱਲੇ ਲਈ ਬੱਕਰੀਆਂ ਪੰਜਾਹ ਨੇ ਜੀ? ਠੀਕ ਆ ਜੀ, ਪੱਚੀ ਪੱਚੀ ਬੱਕਰੀਆਂ ਤੁਹਾਡੇ ਲਈ ਤਾਂ।
ਹਾਂਜੀ, ਆਹ ਮੁੰਡਾ ਸਾਡੇ ਨਾਲ ਚਾਰਦਾ, ਉਰੇ ਦਾ ਹੀ ਹੈ।
ਠੀਕ ਹੈ।
ਤੁਹਾਡੇ ਕੋਈ ਬੱਚੇ ਬੁੱਚੇ ਵੇਚਣ ਵਾਲੇ ਹੋਣ, ਉਹ ਵੀ ਦੱਸ ਦਿਓ, ਅਸੀਂ ਸੰਪਰਕ ਕਰਾ ਦਾਂਗੇ, ਨੰਬਰ ਦੇ ਬਸ ਠੀਕ।
ਹਾਂ, ਤੁਸੀਂ ਨੰਬਰ ਦੇ ਦਿਓ, ਬੱਚੇ ਹੈਗੇ ਵਧੀਆ ਬੱਚੇ ਨੇ ਬਹੁਤ, ਦੇਖ ਲਿਓ ਤੁਸੀਂ, ਦੇਖ ਕੇ ਤੇ ਤੁਹਾਨੂੰ ਪਸੰਦ ਆਉਣਗੇ।
ਨਾ ਠੀਕ ਹੈ ਜੀ। ਧੰਨਵਾਦ ਜੀ ਬਾਈ ਜੀ ਬਹੁਤ ਬਹੁਤ। ਤੇ ਬਾਈਆਂ ਨਾਲ ਕਹਿੰਦਾ ਆਪਾਂ ਨੇ ਗੱਲਬਾਤ ਕਰੀ ਆ ਰਾਏ ਬਾੜੀ ਤੁਹਾਨੂੰ ਕਿੱਦਾਂ ਲੱਗੀ ਬਾਈ, ਸ਼ੇਅਰ ਤੇ ਕਮੈਂਟ ਲਾਇਕ ਕਰ ਦਿਆ ਕਰੋ। Maan Goat Farm ਨੂੰ ਕਹਾ ਤੁਸੀਂ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤੇ ਬਾਈਆਂ ਨਾਲ ਤੁਹਾਡੇ ਨਾਲ ਕਹਿੰਦਾ ਗੱਲਬਾਤ ਕਰਾਇਆ ਕਰਾਂਗੇ, ਗੱਲਾਂ ਬਾਤਾਂ ਪੁੱਛਿਆ ਕਰਾਂਗੇ, ਵਿਚਾਰ ਸੁਣਾਇਆ ਕਰਾਂਗੇ।
ਠੀਕ ਆ ਜੀ। ਹਾਂਜੀ
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ, ਠੀਕ ਆ ਜੀ।